ਰੱਬਾ ਓਏ, ਹਾਏ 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 ਹਾਏ।
ਦਰਦ ਨਹੀਂ ਚੱਲਿਆ ਜਾਂਦਾ ਹੁੰਦਾ ਜੀ, ਅਲੱਗ ਕੰਮ ਚਾਹੀਦਾ ਜੀ।
ਹੂੰ।
ਦਰਦ ਨਹੀਂ ਦੇਖਿਆ ਜਾਂਦਾ ਹੁੰਦਾ ਜੀ।
ਇਹ ਕੀ ਹੋਇਆ ਸੀਗਾ ਤੁਹਾਨੂੰ?
ਮੈਂ ਜੀ ਕੰਮ ਤੋਂ ਘਰ ਆ ਰਿਹਾ ਸੀਗਾ ਜੀ ਅੱਜ ਤੋਂ ਇੱਕ ਸਾਲ ਪਹਿਲਾਂ, ਅਤੇ ਆਉਂਦੇ ਆਉਂਦੇ ਧੁੰਦ ਬਹੁਤ ਜ਼ਿਆਦਾ ਜ਼ਿਆਦਾ ਪੈ ਰਹੀ ਸੀ। ਧੁੰਦ ਕਾਰਨ ਹੀ ਮੇਰਾ ਐਕਸੀਡੈਂਟ ਹੋ ਗਿਆ ਸੀ। ਅੱਠ ਨੌ ਲੱਖ ਰੁਪਏ ਖਰਚਾ ਆ ਗਿਆ ਜੀ। ਕੁਛ ਯਾਰਾਂ ਦੋਸਤਾਂ ਨੇ, ਭਰਾਵਾਂ ਨੇ ਮਦਦ ਕਰੀ, ਪਿੰਡ ਵਾਲਿਆਂ ਤੋਂ ਮਦਦ ਲਈ ਔਰ ਲੋਨ ਵਗੈਰਾ ਚੱਕੇ। ਫੇਸ ਦੀ ਸਾਰੇ ਸਰਜਰੀ ਹੋਈ ਹੋਈ ਹੈ ਜੀ। ਫੇਸ ਪੰਜ ਥਾਵਾਂ ਤੋਂ ਫ੍ਰੈਕਚਰ ਹੋ ਗਿਆ ਸੀਗਾ ਜੀ। ਮੇਰੇ ਕਾਰਨ ਹੀ ਮਤਲਬ ਸਾਰਾ ਪਰਿਵਾਰ ਬਹੁਤ ਜ਼ਿਆਦਾ ਦਿੱਕਤ ਦੇ ਵਿੱਚ ਆਇਆ ਹੋਇਆ ਕਿ ਕੰਮ ਕਾਰ ਨਹੀਂ ਚੱਲ ਰਿਹਾ। ਮੈਂ ਸਾਰੇ ਮੇਰੇ ਆਲੇ ਦੁਆਲੇ ਬੈਠੇ ਰਹਿੰਦੇ ਜੀ। ਮਤਲਬ ਹਾਲਤ ਬਹੁਤ ਜ਼ਿਆਦਾ ਖਰਾਬ ਹੋਈ। ਹੁਣ ਦਰਦ ਮੇਰੇ ਚੌਵੀ ਘੰਟੇ ਰਹਿੰਦਾ ਜੀ ਬਾਂਹ ਦੇ ਵਿੱਚ। ਹੁਣ ਤਾਂ ਆਂਢੀ ਗੁਆਂਢੀ ਲਵੇ ਲਾਉਣ ਵਾਲੇ ਵੀ ਆਉਣੋਂ ਹਟ ਗਏ ਜੀ ਸਾਰੇ।
ਕਿਵੇਂ ਕ
ਰਾਸ਼ਨ ਵਗੈਰਾ ਬਸ ਵੀਰੇ ਕਦੇ ਕੋਈ ਕਦੇ ਕੋਈ ਐਵੇਂ ਭੈਣ ਭਾਈ ਕਰਦੇ। ਪਰਮਾਤਮਾ ਦੇ ਹੱਥ, ਬਹੁਤ ਔਖੀ ਜਾਣੀ ਕਿ ਚੱਲ ਰਿਹਾ ਪਰਿਵਾਰ।
ਜੇ ਕੋਈ ਵੀਰ ਜਾਂ ਭੈਣ ਇਹਨਾਂ ਦੀ ਸੇਵਾ ਲੈਣੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰਾਂ 'ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।